ਆਪਾਂ ਪ੍ਰੋਗਰਾਮਾਂ 'ਚ ਕਿਹਾ ਸੀ ਕਿ ਜਿੱਤ ਹਾਰ ਜਿਹੜੀ ਜਿਮਨੀ ਚੋਣਾਂ 'ਚ ਹੋਣੀ ਹੈ, ਉਹ ਮਾਇਨੇ ਕਰੇਗਾ ਕਿ ਅਕਾਲੀ ਦਲ ਦੀ ਵੋਟ ਕਿੱਧਰ ਟ੍ਰਾਂਸਫਰ ਹੁੰਦੀ ਹੈ। ਤਿੰਨ ਜਗ੍ਹਾ ਤੇ ਜਿਹੜੀ ਹੈ, ਚਾਰਾਂ ਚੋਂ ਤਿੰਨ ਜਗ੍ਹਾ ਤੇ ਜ਼ਮਾਨਤ ਇਹਨਾਂ ਦੀ ਜ਼ਬਤ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਹੋਈ ਹੈਗੀ ਆ।
ਜੀ।
ਦੂਜੀ ਜਿਹੜੀ ਬਹੁਤ ਸਾਰੀ ਅਕਾਲੀ ਵੋਟ ਹੈਗੀ ਹੈ, ਉਹ ਆਪਾਂ ਕਹਿ ਸਕਦੇ ਹਾਂ ਕਿ ਇਸ ਵਾਰ ਆਮ ਆਦਮੀ ਪਾਰਟੀ ਨੂੰ ਟ੍ਰਾਂਸਫਰ ਹੋਈ ਹੈ। ਉਹਨਾਂ ਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਅਸੀਂ ਸਿੱਖ ਚਿਹਰੇ ਦੇ ਦਾਂਗੇ ਤੇ ਸਾਡੇ ਹੱਥ ਪੱਲੇ ਕੁਝ ਲੱਗ ਜਾਏਗਾ।
ਕਾਂਗਰਸ ਨੂੰ ਵੋਟ ਨਾ ਪੈਣਾ, ਕਾਂਗਰਸ ਵਾਲੇ ਪਾਸੇ ਆਮ ਲੋਕਾਂ ਦਾ ਝੁਕਾਵ ਨਾ ਰਹਿਣਾ, ਉਸ ਦਾ ਕੀ ਕਾਰਨ ਹੋ ਸਕਦਾ?
ਹੂੰ ਹੂੰ ਕਾਂਗਰਸ 'ਚ ਵੀ ਚਾਰ ਮੁੱਖ ਮੰਤਰੀ ਦੇ ਕੈਂਡੀਡੇਟ ਆਪਸ 'ਚ ਹੀ ਥੋੜ੍ਹੇ ਜਿਹੇ ਭਿੜ ਰਹੇ ਨੇ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਆਪਣੀ ਜਗ੍ਹਾ ਤੇ ਨੇ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਤੇ ਜਿਹੜੇ ਰਾਜਾ ਵੜਿੰਗ ਹੈਗੇ ਨੇ ਉਹ ਆਪਣੀ ਜਗ੍ਹਾ ਤੇ ਨੇ। ਤਕਰੀਬਨ ਚੌਂਤੀ ਪੈਂਤੀ ਪਰਸੈਂਟ ਵੋਟ ਅਜੇ ਵੀ ਜਿਹੜੀ ਹੈ ਕਾਂਗਰਸ ਨੂੰ ਪਈ ਹੈਗੀ ਆ, ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਜੀ
ਇੰਨੇ ਦੇ ਨਾਲ ਅਸੀਂ ਕਹਿ ਲਈਏ ਕਿ ਦੋ ਹਜ਼ਾਰ ਸਤਾਈ 'ਚ ਆਮ ਆਦਮੀ ਪਾਰਟੀ ਜਿੱਤੇਗੀ ਜਾਂ ਕਾਂਗਰਸ ਜਿੱਤੇਗੀ, ਉਹ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ।
ਜੀ।
ਜਿਮਨੀ ਚੋਣਾਂ 'ਚ ਨਾਰਮਲੀ ਕੀ ਹੈ ਕਿ ਸਰਕਾਰ ਦਾ ਪਲੜਾ ਹਮੇਸ਼ਾ ਹੀ ਭਾਰੀ ਹੁੰਦਾ ਹੈ।
ਅਮਨ ਅਰੋੜਾ ਜਿੱਤ ਦਾ ਜਸ਼ਨ ਇਸ ਕਦਰ ਮਨਾ ਰਹੇ ਨੇ ਕਿ ਭਾਵੇਂ ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਲਈਆਂ ਹੋਣ।
ਭਗਵੰਤ ਮਾਨ ਦੋਨੋਂ ਹੀ ਜਗ੍ਹਾ ਤੇ ਗੈਰ ਹਾਜ਼ਰ ਹੈਗੇ ਸਨ। ਹੁਣ ਕੀ ਉਹਨਾਂ ਨੂੰ ਹੌਲੀ-ਹੌਲੀ ਪਿੱਛੇ ਕੀਤਾ ਜਾ ਰਿਹਾ ਹੈ?
ਅੱਗੇ ਵਧਾਂਗੇ, ਗੱਲ ਕਰਾਂਗੇ ਪੰਜਾਬ ਦੇ ਵਿੱਚ ਹੋਈਆਂ ਜ਼ਿਮਨੀ ਚੋਣਾਂ ਦੀ। ਚਾਰ ਜ਼ਿਮਨੀ ਚੋਣਾਂ ਦੇ ਵਿੱਚ ਭਾਜਪਾ ਦੇ ਜੋ ਹਾਲਾਤ ਰਹੇ ਨੇ, ਇਹ ਹਾਲਾਤ ਕਿਉਂ ਤੇ ਕਿਵੇਂ ਬੱਤਰ ਹੋ ਗਏ? ਵਿਧਾਨ ਸਭਾ ਚੋਣਾਂ ਦੇ ਵਿੱਚ ਪ੍ਰਦਰਸ਼ਨ ਕਰਕੇ, ਉਸ ਤੋਂ ਇਲਾਵਾ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਵੋਟ ਫੀਸਦ ਨੂੰ ਮੇਨਟੇਨ ਕਰਨ ਵਾਲੀ ਭਾਜਪਾ ਇਸ ਵੇਲੇ ਕਿਉਂ ਡਗਮਗਾਉਂਦੀ ਹੋਈ ਨਜ਼ਰ ਆਈ ਹੈ? ਜੇਕਰ ਅਸੀਂ ਇਸ ਦਾ ਵਿਸ਼ਲੇਸ਼ਣ ਕਰਨਾ ਚਾਹੀਏ ਤਾਂ ਕਿਵੇਂ ਵੇਖੀਏ ਇਸ ਨੂੰ?
ਆ ਬਿਲਕੁਲ ਕਿਤੇ ਨਾ ਕਿਤੇ ਜਿਹੜੀ ਹਰਿਆਣਾ ਦੇ ਵਿੱਚ ਇਹਨਾਂ ਦੀ ਨੀਤੀ ਸੀ ਨਾ ਕਿ ਨੌਨ ਜਾਟ ਜਿਹੜੀ ਹੈ ਸਾਰੀ ਵੋਟ ਅਸੀਂ ਇਕੱਠੀ ਕਰਕੇ ਤੇ ਸਰਕਾਰ ਜਿਹੜੀ ਅਸੀਂ ਬਣਾ ਸਕਦੇ ਹਾਂ, ਬਕਾਇਦਾ ਉਹਨਾਂ ਨੇ ਦੂਸਰੀ ਤੇ ਹੁਣ ਤੀਸਰੀ ਵਾਰ ਵੀ ਜਿਹੜੀ ਸਰਕਾਰ ਉਹ ਬਣਾ ਲਈ ਹੈਗੀ ਆ।
ਜੀ
ਉਹ ਨੀਤੀ ਇਹਨਾਂ ਦੀ ਇੱਥੇ ਸੀ ਕਿ ਸਾਰੇ ਬਾਕੀ ਦੇ ਜਿਹੜੇ ਵਰਗ ਜਿਹੜੇ ਇਕੱਠੇ ਕਰਕੇ ਜਾਂ ਜਿਹੜਾ ਦਲਿਤਾਂ ਨੂੰ ਨਾਲ ਲੈ ਕੇ ਜਾਂ ਹੋਰ ਅਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਬਣਾ ਸਕਦੇ ਹਾਂ ਵੀ ਸਾਨੂੰ ਕਿਸਾਨੀ ਕੋਈ ਬਹੁਤਾ ਮਾਇਨੇ ਨਹੀਂ ਰੱਖਦੀ ਹੈਗੀ।
ਜੀ।
ਜਿਹੜੇ ਈਵਨ ਕਿ ਤੁਸੀਂ ਇਹਨਾਂ ਦੇ ਕੈਂਡੀਡੇਟ ਦੇਖੋ, ਸਾਰੇ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੇ ਕਾਫੀ ਸਟਰੋਂਗ ਹੈਗੇ ਸੀ, ਪਰ ਫਿਰ ਵੀ ਜਿਹੜੀ ਹੈ ਪਰਸੈਂਟੇਜ ਜਿਹੜੀ ਇਹਨਾਂ ਦੀ ਅਠਾਰਾਂ ਫੀਸਦੀ ਤੱਕ ਪਹੁੰਚ ਗਈ ਸੀ, ਉਹ ਜਿਹੜੀ ਹੈ ਹੁਣ ਘਟ ਕੇ ਦਸ ਫੀਸਦੀ ਤੇ ਦੁਬਾਰਾ ਜਿਹੜੀ ਹੈ ਆ ਗਈ ਹੋਈ ਹੈ।
ਹੂੰ ਠੀਕ
ਤੇ ਜਦੋਂ ਦੋ ਹਜ਼ਾਰ ਬਾਈ ਦੀ ਗੱਲ ਕਰਦੇ ਹਾਂ ਤੇ ਉਦੋਂ ਇਹਨਾਂ ਦੀ ਪਰਸੈਂਟੇਜ ਜਿਹੜੀ ਸੀ ਤਕਰੀਬਨ ਛੇ ਪੁਆਇੰਟ ਸੱਠ ਦੇ ਲਾਗੇ ਚਾਗੇ ਜਿਹੜੀਆਂ ਵੋਟਾਂ ਜਿਹੜੀਆਂ ਇਹਨਾਂ ਨੂੰ ਪਈਆਂ ਸੀ।
ਜੀ।
ਤੇ ਇੱਥੇ ਆਪਾਂ ਦੇਖ ਸਕਦੇ ਹਾਂ ਖਾਸ ਕਰਕੇ ਜਿਹੜੀ ਚਰਚਾ ਹੋ ਰਹੀ ਹੈ ਨਾ Manpreet Singh Badal ਦੀ ਹੋ ਰਹੀ ਹੈ।
ਬਿਲਕੁਲ।
ਆਪਾਂ ਪ੍ਰੋਗਰਾਮਾਂ 'ਚ ਕਿਹਾ ਸੀ ਕਿ ਜਿੱਤ ਹਾਰ ਜਿਹੜੀ ਜਿਮਨੀ ਚੋਣਾਂ 'ਚ ਹੋਣੀ ਹੈ, ਉਹ ਮਾਇਨੇ ਕਰੇਗਾ ਕਿ ਅਕਾਲੀ ਦਲ ਦੀ ਵੋਟ ਕਿੱਧਰ ਟ੍ਰਾਂਸਫਰ ਹੁੰਦੀ ਹੈ, ਕਿ ਜੇ ਕਿ ਔਰ ਲੱਗ ਹੀ ਰਿਹਾ ਸੀ ਕਿ ਸ਼ਾਇਦ ਮਨਪ੍ਰੀਤ ਬਾਦਲ ਜਾਂ ਰਵੀਕਰਨ ਸਿੰਘ ਕਾਹਲੋਂ ਹੈਗੇ ਨੇ, ਕਿ ਜਿੱਥੇ ਜਿੱਥੇ ਕਿਉਂਕਿ ਇਹਨਾਂ ਦਾ ਬੈਕਗਰਾਉਂਡ ਕਿਤੇ ਨਾ ਕਿਤੇ ਅਕਾਲੀ ਦਲ ਵਾਲਾ ਰਹਿ ਚੁੱਕਾ ਹੈ ਤੇ ਲੱਗ ਰਿਹਾ ਸੀ ਕਿ ਸ਼ਾਇਦ ਉਹ ਸਾਰੀਆਂ ਵੋਟਾਂ ਜਿਹੜੀਆਂ ਟ੍ਰਾਂਸਫਰ ਹੋ ਜਾਣਗੀਆਂ। ਜਾਂ ਚੱਬੇਵਾਲ ਦੇ ਵਿੱਚ ਸੋਹਣ ਸਿੰਘ ਠੰਡਲ ਹੋਣੀ ਸੀ, ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਲੱਗ ਰਿਹਾ ਸੀ, ਪਰ ਇਸ ਤਰ੍ਹਾਂ ਦਾ ਪ੍ਰੈਕਟੀਕਲੀ ਹੋਇਆ ਨਹੀਂ।
ਹੂੰ
ਤਿੰਨ ਜਗ੍ਹਾ ਤੇ ਜਿਹੜੀ ਹੈ, ਚਾਰਾਂ ਚੋਂ ਤਿੰਨ ਜਗ੍ਹਾ ਤੇ ਜ਼ਮਾਨਤ ਇਹਨਾਂ ਦੀ ਜ਼ਬਤ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਹੋਈ ਹੈਗੀ ਆ। ਈਵਨ ਕਿ ਚਿਹਰੇ ਸਾਰੇ ਪਿੱਛੋਂ ਜਿਹੜਾ ਹੈਗਾ ਦੂਜੀਆਂ ਪਾਰਟੀਆਂ ਦੇ ਸਨ। ਔਰ ਜੋ ਇਹਨਾਂ ਦਾ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਨਾ ਕਿ ਕਿਸਾਨੀ ਨੂੰ ਇਗਨੋਰ ਕਰਨ ਵਾਲਾ ਹੈਗਾ ਹੈ, ਜਾਂ ਕਿ ਰੂਲਰ ਨੂੰ ਤੁਸੀਂ ਦੇਖਿਆ ਨਾ ਕਿ ਹੁਣ ਰਵਨੀਤ ਬਿੱਟੂ ਜਾਂਦੇ ਨੇ ਤੇ ਕਿਸਾਨਾਂ ਦੇ ਖਿਲਾਫ ਕਿਵੇਂ ਹੁਣ ਹੁਣ ਤੇ ਇਹ ਵੀ ਚੱਲ ਰਿਹਾ ਕਿ ਉਹ Manpreet Singh Badal ਨੂੰ ਹਰਾਉਣ ਗਏ ਸੀ ਜਾਂ ਜਿਤਾਉਣ ਗਏ ਸੀ, ਕਿ ਉਹਨਾਂ ਦੀ ਕੈਂਪੇਨਿੰਗ ਤੇ ਜਾ ਕੇ ਕਿਹੋ ਜਿਹੇ ਬਿਆਨ ਜਿਹੜੇ ਉਹਨਾਂ ਦੇ ਵੱਲੋਂ ਦਿੱਤੇ ਗਏ, ਕਿਹੋ ਜਿਹਾ ਕੰਪੈਰੀਜ਼ਨ ਕੀਤਾ ਗਿਆ, ਇਹ ਸਾਰਾ ਕੁਝ ਹੁਣ ਰਿਸਰਚ ਦਾ ਜਿਹੜਾ ਹਿੱਸਾ ਹੈਗਾ।
ਜੀ
ਫਿਰ ਜਿਹੜੇ ਇਹਨਾਂ ਦੇ ਪ੍ਰਧਾਨ ਹੈਗੇ ਨੇ, ਉਹ ਪਿੱਛੇ ਜਿਹੜਾ ਹੁਣ ਇਹਨਾਂ ਦਾ ਸਮਾਗਮ ਹੋਇਆ ਹੈ ਜਿਹੜਾ ਪੂਰੇ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦਾ, ਉਹਦੇ ਚੋਂ ਸ਼ਾਮਲ ਨਹੀਂ ਸੀ ਹੈਗੇ।
ਜੀ
ਤੋਂ ਕਿਤੇ ਨਾ ਕਿਤੇ ਕਲੈਰਟੀਆਂ ਜਿਹੜੀਆਂ ਨਹੀਂ ਹੈਗੀਆਂ। ਦੂਜੇ ਬੰਨੇ ਜੇ ਤੁਸੀਂ ਕਹੋ ਕਿ ਪੰਜਾਬ ਦੇ ਵਿੱਚ ਕਿਸਾਨੀ ਨੂੰ ਮੁਨਕਰ ਕਰਕੇ ਜਾਂ ਸਿੱਖਾਂ ਦੇ ਕੁਝ ਮਤਲਬ ਉੱਪਰੋਂ ਉੱਪਰੋਂ ਕਹੀ ਜਾਣਾ ਕਿ ਅਸੀਂ ਤੁਹਾਡੇ ਨਾਲ ਹਾਂ, ਅਸੀਂ ਪੁਰਬ ਮਨਾਉਂਦੇ ਹਾਂ, ਸਾਰਾ ਕੁਝ ਕਰਦੇ ਹਾਂ, ਪਰ ਜਿਹੜੇ ਕੋਰ ਮੁੱਦੇ ਹੈਗੇ ਜਦ ਤੱਕ ਤੁਸੀਂ ਉਹ ਸਿੱਖਾਂ ਦੇ ਹੱਲ ਨਹੀਂ ਕਰਦੇ ਤੇ ਤੁਸੀਂ ਸੋਚੋਗੇ ਕਿ ਕਿਸਾਨਾਂ ਦੀ ਜਾਂ ਸਿੱਖਾਂ ਦੀ ਵੋਟ ਪੈ ਜਾਏਗੀ ਜਾਂ ਬਾਕੀ ਦੇ ਸਾਰੇ ਵਰਗ ਜਿਹੜੇ ਇੱਥੇ ਵੋਟ ਪਾ ਦੇਣਗੇ, ਉਹ ਚੀਜ਼ਾਂ ਗਰਾਊਂਡ ਤੇ ਸੰਭਵ ਨਹੀਂ ਹੋਈਆਂ।
ਬਿਲਕੁਲ ਜੀ।
ਦੂਜੀ ਜਿਹੜੀ ਬਹੁਤ ਸਾਰੀ ਅਕਾਲੀ ਵੋਟ ਹੈਗੀ ਹੈ, ਉਹ ਆਪਾਂ ਕਹਿ ਸਕਦੇ ਹਾਂ ਕਿ ਇਸ ਵਾਰ ਆਮ ਆਦਮੀ ਪਾਰਟੀ ਨੂੰ ਟਰਾਂਸਫਰ ਹੋਈ ਹੈ।
ਜੀ।
ਤੇ ਇੱਥੇ ਅਸੀਂ ਇੱਕ ਐਕਸਪਰਟ ਨੂੰ ਸੁਣ ਰਹੇ ਸਾਂ, ਉਹ ਕਹਿੰਦੇ ਕਿ ਕਾਂਗਰਸ ਨੂੰ ਜਾਂ ਭਾਰਤੀ ਜਨਤਾ ਪਾਰਟੀ ਨੂੰ ਟਰਾਂਸਫਰ ਕਿਉਂ ਨਹੀਂ ਹੋਈ? ਉਹ ਕਹਿੰਦੇ ਕਿ ਵੱਡਾ ਕਾਰਨ ਇਹ ਹੈ ਕਿ ਜੇ ਕਾਂਗਰਸ ਨੂੰ ਟਰਾਂਸਫਰ ਹੋ ਜਾਂਦੀ ਤੇ ਫਿਰ ਉਹ ਵਾਪਸ ਆਉਣੀ ਔਖੀ ਸੀ।
ਜੀ
ਜੇ ਜੇ ਆਪਾਂ ਕਹਿ ਲਈਏ ਕਿ ਭਾਰਤੀ ਜਨਤਾ ਪਾਰਟੀ ਨੂੰ ਵੀ ਹੋ ਜਾਂਦੀ ਤੇ ਉਹ ਫਿਰ ਵਾਪਸ ਆਉਣੀ ਔਖੀ ਸੀ। ਤੇ ਕੁਝ ਜਗ੍ਹਾ ਤੇ ਤੇ ਖੁੱਲ੍ਹ ਕੇ ਹੀ ਸਪੋਰਟ ਕੀਤੀ ਹੈ ਨਾ।
ਤੇ ਆਮ ਆਦਮੀ ਪਾਰਟੀ ਵਾਲੀ ਵੋਟ ਫਲਕਚੁਏਟ ਹੋ ਸਕ
ਆਮ ਆਦਮੀ ਪਾਰਟੀ ਇੱਕ ਸਟਰਕਚਰਲ ਪਾਰਟੀ ਨਹੀਂ ਹੈਗੀ, ਮਤਲਬ ਇੱਕ ਹੁੰਦਾ ਨਾ ਕਿ ਕੇਡਰ ਬੇਸ ਪਾਰਟੀ।
ਜੀ ਹੂੰ
ਹੁਣ ਤੁਸੀਂ ਦੇਖੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ ਹੈ ਤੇ ਉਦੋਂ ਕਿੰਨੀ ਵੱਡੀ ਵੇਵ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਹੈਗੀ ਸੀ, ਪਰ ਇਹਨਾਂ ਚਾਰ ਜਗ੍ਹਾ ਤੋਂ ਤਿੰਨ ਜਗ੍ਹਾ ਤੇ ਅਕਾਲੀ ਦਲ ਨੰਬਰ ਦੋ ਤੇ ਸੀ।
ਹੂੰ
ਮਤਲਬ ਚਾਲੀ ਚਾਲੀ ਪੰਜਾਹ ਪੰਜਾਹ ਵੋਟ ਅਕਾਲੀ ਦਲ ਨੂੰ ਉਦੋਂ ਵੀ ਪਈ ਸੀ। ਮਤਲਬ ਗਰਾਊਂਡ ਤੇ ਅਕਾਲੀ ਦਲ ਦਾ ਆਧਾਰ ਬਰਕਰਾਰ ਹੈਗਾ ਏ, ਪਰ ਕਿਤੇ ਨਾ ਕਿਤੇ ਉੱਪਰਲੇ ਬੰਨੇ ਪ੍ਰੋਬਲਮਸ ਜਾਂ ਉਹਨੂੰ ਇੱਕੋ ਹੀ ਜਗ੍ਹਾ ਤੇ ਪਰਿਵਾਰ ਦੇ ਹੀ ਜੇ ਆਪਾਂ ਕਹੀਏ ਕਿ ਬੇੜੇ ਬੰਨਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਉਹਨੇ ਕਿਤੇ ਨਾ ਕਿਤੇ ਨੁਕਸਾਨ ਕੀਤਾ ਹੈ।
ਜੀ ਠੀਕ
ਹੁਣ ਉਹ ਸਾਰੀ ਵੋਟ ਜੇ ਕਾਂਗਰਸ ਨੂੰ ਜਾਂਦੀ ਤੇ ਫਿਰ ਵਾਪਸ ਆਣੀ ਕਹਿੰਦੇ ਵੀ ਔਖੀ ਸੀ, ਤੇ ਜੇ ਭਾਰਤੀ ਜਨਤਾ ਪਾਰਟੀ ਨੂੰ ਚਲੇ ਜਾਂਦੀ ਤੇ ਉਹਨਾਂ ਨੇ ਵੀ ਉਹ ਕੈਪਚਰ ਕਰਕੇ ਰੱਖ ਲੈਣੀ ਸੀ ਤੇ ਉਹ ਵੀ ਔਖੀ ਸੀ।
ਬਿਲਕੁਲ ਜੀ
ਤੇ ਉਹ ਆਮ ਆਦਮੀ ਪਾਰਟੀ ਨੂੰ ਹੁਣ ਜਿਹੜੀ ਡੇਰਾ ਬਾਬਾ ਨਾਨਕ 'ਚ ਹੈਗੀ ਆ, ਉਹ ਤਾਂ ਆਪਾਂ ਦੇਖਿਆ ਨਾ ਕਿ ਖੁੱਲ੍ਹ ਕੇ ਪਈ ਹੈਗੀ ਆ, ਬਕਾਇਦਾ ਕਿਹਾ ਗਿਆ, ਪ੍ਰੈਸ ਕਾਨਫਰੰਸਾਂ ਕਰਕੇ ਕਿਹਾ ਗਿਆ ਕਿ ਤੁਸੀਂ ਉੱਧਰ ਪਾ ਦਿਓ। ਫਿਰ ਜੇ ਆਪਾਂ ਦੂਜੇ ਬੰਨੇ ਦੇਖੀਏ ਕਿ ਗਿੱਦੜਬਾਹੇ ਦੇ ਵਿੱਚ ਵੀ ਇਸੇ ਤਰੀਕੇ ਦੇ ਜਿਹੜੇ ਹਾਲਾਤ ਬਣੇ ਨੇ ਕਿ ਡਿੰਪੀ ਢਿੱਲੋਂ ਦੇ ਨਾਲ ਇੱਕ ਤਾਂ ਸਿੰਪਥੀ ਹੋ ਗਈ, ਦੂਜਾ ਉਹ ਸਾਬਕਾ ਅਕਾਲੀ ਰਹੇ ਨੇ, ਲੋਕਲ ਜਿਹੜਾ ਹੈਗਾ ਉਹਨਾਂ ਦਾ ਵੋਟ ਬੇਸ ਤਗੜਾ ਸੀ, ਤਾਂ ਹੀ ਇੰਨੀ ਵੱਡੀ ਪੱਧਰ ਤੇ ਉਹ ਜਿਹੜੀ ਉੱਥੋਂ ਜਿੱਤ ਉਹਨਾਂ ਨੇ ਜਿਹੜੀ ਦਰਜ ਕੀਤੀ ਹੈਗੀ ਆ।
ਜੀ।
ਤੇ ਇਹੀ ਸਾਰਾ ਕੁਝ ਹੋਇਆ। ਭਾਰਤੀ ਜਨਤਾ ਪਾਰਟੀ ਦਾ ਉਹਨਾਂ ਨੂੰ ਸਮਝ ਨਹੀਂ ਲੱਗ ਰਿਹਾ ਕਿ ਸਟ੍ਰੈਟਜੀ ਅਪਣਾਈ ਕਿਹੜੀ ਜਾਵੇ।
ਹੂੰ
ਉਹਨਾਂ ਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਅਸੀਂ ਸਿੱਖ ਚਿਹਰੇ ਦੇ ਦਾਂਗੇ ਤੇ ਸਾਡੇ ਹੱਥ ਪੱਲੇ ਕੁਝ ਲੱਗ ਜਾਏਗਾ, ਕਿਉਂਕਿ ਉਹਨਾਂ ਦੀ ਬਿਲਕੁਲ ਹੀ ਫਿਰ ਕੋਈ ਕਾਂਗਰਸ ਚੋਂ ਆਇਆ ਹੋਇਆ, ਕੋਈ ਜਿਹੜਾ ਹੈਗਾ ਅਕਾਲੀਆਂ ਚੋਂ ਆਇਆ ਹੋਇਆ, ਤੇ ਉਹ ਵੀ ਜਿਹੜਾ ਪੈਟਰਨ ਉਹ ਪਹਿਲਾਂ ਫੇਲ ਹੋਇਆ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਤੇ ਹੁਣ ਜਿਮਨੀ ਚੋਣਾਂ ਦੇ ਵਿੱਚ ਵੀ ਫੇਲ ਹੋ ਗਿਆ।
ਜੀ, ਬਿਲਕੁਲ ਜੀ,
ਤੇ ਹੁਣ ਇੱਥੇ ਇਹ ਦਾਅਵੇ ਕਰਨੇ ਕਿ ਦੋ ਹਜ਼ਾਰ ਸਤਾਈ 'ਚ ਅਸੀਂ ਇੱਥੇ ਸਰਕਾਰ ਬਣਾ ਲਾਂਗੇ ਜਾਂ ਭਾਈਵਾਲ ਹੋਵਾਂਗੇ, ਹਾਲ ਦੀ ਘੜੀ ਗਰਾਊਂਡ ਇਹ ਚੀਜ਼ ਦੀ ਨਹੀਂ ਦੇ ਰਿਹਾ ਹੈਗਾ, ਕਿਉਂਕਿ ਬਹੁਤ ਚਿੰਤਾ ਜਿਹੜੀ ਜ਼ਾਹਰ ਕੀਤੀ ਸੀ ਜਦੋਂ ਪਿਛਲੀਆਂ ਚੋਣਾਂ ਹੋਈਆਂ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅਠਾਰਾਂ ਪਰਸੈਂਟ ਵੋਟ ਸ਼ੇਅਰ ਹੋ ਗਿਆ ਹੈ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਭਾਈਵਾਲ ਹੋਣਗੇ।
ਜੀ,
ਪਰ ਹੁਣ ਜਿਹੜਾ ਹੈ ਇਹਨਾਂ ਗੱਲਾਂ ਤੋਂ ਇਹ ਜਿਹੜਾ ਹੁਣ ਹੋਇਆ ਕਿ ਤਿੰਨ ਜਗ੍ਹਾ ਤੇ ਜ਼ਮਾਨਤ ਜ਼ਬਤ ਹੋ ਜਾਣੀ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਇਸ ਤਰ੍ਹਾਂ ਦਾ ਪ੍ਰਤੀਤ ਨਹੀਂ ਹੋ ਰਿਹਾ ਇਹ ਚੀਜ਼ ਨੂੰ ਦੇਖ ਕੇ।
ਜੀ, ਆ ਜਿਹੜੀ ਵੋਟਾਂ ਦੀ ਅਸੀਂ ਗੱਲ ਕਰ ਰਹੇ ਹਾਂ ਇਸ ਵੇਲੇ, ਕਾਂਗਰਸ ਨੂੰ ਵੋਟ ਨਾ ਪੈਣਾ, ਕਾਂਗਰਸ ਵਾਲੇ ਪਾਸੇ ਆਮ ਲੋਕਾਂ ਦਾ ਝੁਕਾਵ ਨਾ ਰਹਿਣਾ, ਉਸ ਦਾ ਕੀ ਕਾਰਨ ਹੋ ਸਕਦਾ?
ਹੂੰ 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 ਆ ਬਿਲਕੁਲ ਕਾਂਗਰਸ ਵਾਲੇ ਬੰਨੇ ਖਾਸ ਕਰਕੇ ਤਾਂ ਜਿਹੜੇ ਪੰਜਾਬ ਪ੍ਰਧਾਨ ਹੈਗੇ ਨੇ, ਉਹ ਜਿਹੜੀ ਉਹ ਵਾਲੀ ਸੀਟ ਨਹੀਂ ਹੈਗੀ ਜਿਹੜੀ ਰਾਜਾ ਵੜਿੰਗ ਹੋਣਾ ਦੀ ਪਤਨੀ ਵਾਲੀ ਜਿਹੜੀ ਅੰਮ੍ਰਿਤਾ ਵੜਿੰਗ ਵਾਲੀ ਸੀਟ ਹੈਗੀ ਆ, ਉਹਦੀ ਬਹੁਤ ਸਾਰੀ ਇੱਕ ਡਿਸਕਸ਼ਨ ਹੋ ਰਹੀ ਆ, ਚਰਚਾ ਹੋ ਰਹੀ ਆ ਕਿ ਉੱਥੋਂ ਕਾਂਗਰਸ ਨੂੰ ਉੱਥੋਂ ਕਾਂਗਰਸ ਜੇਤੂ ਕਿਉਂ ਨਹੀਂ ਰਹੀ।
ਜੀ
ਤੇ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਅਕਾਲੀ ਦਲ ਨੇ ਬਕਾਇਦਾ ਬਾਈਕਾਟ ਕੀਤਾ ਸੀ, ਜਾਂ ਕਹਿ ਲਈਏ ਕਿ ਅਕਾਲੀ ਦਲ ਨੇ ਕਿਹਾ ਸੀ ਕਿ ਅਸੀਂ ਇਹ ਵਾਲੀਆਂ ਚੋਣਾਂ ਨਹੀਂ ਲੜ ਰਹੇ, ਤੇ ਸਾਰਿਆਂ ਤੋਂ ਜਿਹੜੇ ਪਹਿਲੇ ਪ੍ਰਤੀਕਰਮ ਆਏ ਸੀ ਉਹਦੇ ਚੋਂ ਰਾਜਾ ਵੜਿੰਗ ਦਾ ਪ੍ਰਤੀਕਰਮ ਸੀ, ਤੇ ਉਹਨਾਂ ਨੇ ਬਕਾਇਦਾ ਇਹ ਕਿਹਾ ਸੀ ਕਿ ਇਹ ਸਭ ਰਲੇ ਮਿਲੇ ਨੇ ਜਾਂ ਕੁਝ ਇਸ ਤਰੀਕੇ ਦੀ ਜੋ ਵੀ ਇਲਜ਼ਾਮਬਾਜ਼ੀ ਹੁੰਦੀ ਹੈ।
ਜੀ, ਜੀ, ਹੂੰ
ਤੇ ਉਹਦੇ ਤੋਂ ਲੱਗ ਰਿਹਾ ਸੀ ਕਿ ਉਹਨਾਂ ਨੂੰ ਉੱਥੇ ਲੱਗਿਆ ਕਿ ਇੱਥੇ ਅਕਾਲੀ ਦਲ ਦਾ ਨਾਂ ਹੋਣਾ ਉਹਨਾਂ ਦੇ ਕਾਫੀ ਅਗੇਂਸਟ ਜਿਹੜਾ ਗਿਆ ਹੈਗਾ।
ਜੀ,
ਡੇਰਾ ਬਾਬਾ ਨਾਨਕ ਦੀ ਤੇ ਆਪਾਂ ਦੇਖ ਲਈਏ ਕਿ ਵੀ ਚਾਰ ਪੰਜ ਹਜ਼ਾਰ ਵੋਟ ਦਾ ਹੀ ਫਰਕ ਰਿਹਾ, ਭਾਵੇਂ ਕਿ ਖੁੱਲ੍ਹ ਕੇ ਜਿਹੜੀ ਸਪੋਰਟ ਹੈ ਸੁੱਚਾ ਸਿੰਘ ਲੰਗਾਹ ਹੋਣਾ ਦੇ ਵੱਲੋਂ ਕੀਤੀ ਗਈ ਸੀ, ਮਤਲਬ ਅਕਾਲੀ ਦਲ ਦਾ ਵੋਟ ਬੈਂਕ ਸਾਰਾ ਟਰਾਂਸਫਰ ਹੋਣ ਦੇ ਬਾਵਜੂਦ ਵੀ ਚਾਰ ਪੰਜ ਹਜ਼ਾਰ ਵੋਟ ਦਾ ਹੀ ਡਿਫਰੈਂਸ ਰਿਹਾ ਹੈ। ਦੂਜੇ ਬੰਨੇ ਤੁਸੀਂ ਕਾਂਗਰਸ ਦੀ ਗੱਲ ਕੀਤੀ, ਕਾਂਗਰਸ 'ਚ ਵੀ ਚਾਰ ਮੁੱਖ ਮੰਤਰੀ ਦੇ ਕੈਂਡੀਡੇਟ ਆਪਸ 'ਚ ਹੀ ਥੋੜ੍ਹੇ ਜਿਹੇ ਭਿੜ ਰਹੇ ਨੇ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਆਪਣੀ ਜਗ੍ਹਾ ਤੇ ਨੇ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਤੇ ਜਿਹੜੇ ਰਾਜਾ ਵੜਿੰਗ ਹੈਗੇ ਨੇ ਉਹ ਆਪਣੀ ਜਗ੍ਹਾ ਤੇ ਨੇ।
ਜੀ,
ਉਹ ਵੀ ਕਿਤੇ ਨਾ ਕਿਤੇ ਫਰਕ ਇਹ ਪਾਉਂਦਾ ਹੈਗਾ ਕਿ ਕਿਸ ਤਰੀਕੇ ਦੇ ਨਾਲ। ਦੂਜਾ ਜੇ ਹੋਰ ਦੇਖੋ ਕਿ ਅਜੇ ਵੀ ਢਾਈ ਸਾਲ ਸਰਕਾਰ ਦੇ ਪਏ ਹੈਗੇ ਨੇ ਤੇ ਉਹਦਾ ਵੀ ਕਾਫੀ ਇੰਪੈਕਟ ਪੈ ਜਾਂਦਾ ਹੈ ਕਿ ਕੀ ਕੁਝ ਕਰਨਾ ਹੈ। ਹੋਇਆ ਕੀ ਹੈ ਕਿ ਪਹਿਲਾਂ ਇਹਨਾਂ ਚੋਂ ਤਿੰਨ ਸੀਟਾਂ ਜਿਹੜੀਆਂ ਸਨ ਉਹ ਕਾਂਗਰਸ ਦੇ ਕੋਲ ਸਨ ਤੇ ਇੱਕ ਜਿਹੜੀ ਬਰਨਾਲੇ ਵਾਲੀ ਹੈ ਆਮ ਆਦਮੀ ਪਾਰਟੀ ਦੇ ਕੋਲੋਂ ਮੀਤ ਹੇਅਰ ਨੇ ਜਿੱਤੀ ਹੋਈ ਸੀ।
ਜੀ,
ਹੁਣ ਜਿਹੜੀਆਂ ਚੋਣਾਂ ਹੋਈਆਂ ਨੇ ਤਿੰਨ ਆਮ ਆਦਮੀ ਪਾਰਟੀ ਕੋਲ ਚਲੇ ਗਈਆਂ, ਬਰਨਾਲੇ ਵਾਲੀ ਇੱਧਰ ਆ ਗਈ, ਮਤਲਬ ਇਹਨਾਂ ਵਾਲੀਆਂ ਉੱਧਰ ਚਲੇ ਗਈਆਂ, ਉਹਨਾਂ ਵਾਲੀਆਂ ਇੱਧਰ ਆ ਗਈਆਂ।
ਹੂੰ ਜੀ,
ਇਹ ਵੀ ਕਿਤੇ ਨਾ ਕਿਤੇ, ਔਰ ਜਿਹੜੀ ਜਗ੍ਹਾ ਤੇ ਚੌਥਾ ਕੈਂਡੀਡੇਟ ਸੀਗਾ ਉੱਥੇ ਆਮ ਆਦਮੀ ਪਾਰਟੀ ਨੇ ਸਟਰਗਲ ਕੀਤੀ ਹੈ, ਭਾਵੇਂ ਕਿ ਉਹਨਾਂ ਦਾ ਆਪਣਾ ਹੀ ਕੈਂਡੀਡੇਟ ਸੀ ਆਮ ਆਦਮੀ ਪਾਰਟੀ ਦਾ, ਤਾਂ ਕਰਕੇ ਉੱਥੇ ਕਾਂਗਰਸ ਜਿੱਤੀ, ਆਪਾਂ ਇਹ ਵੀ ਕਹਿ ਸਕਦੇ ਹਾਂ। ਪਰ ਜੇ ਇੱਥੇ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਮੌਜੂਦਗੀ ਹੁੰਦੀ, ਐਕਟਿਵ ਮੌਜੂਦਗੀ ਹੁੰਦੀ ਜਾਂ ਕੁਝ ਪੰਥਕ ਧਿਰਾਂ ਹੋਰ ਹੁੰਦੀਆਂ, ਤੇ ਫਿਰ ਇਸ ਤਰ੍ਹਾਂ ਦੇ ਅੰਕੜੇ ਜਿਹੜੇ ਨਹੀਂ ਹੋਣੇ ਸਨ।
ਜੀ,
ਅਜੇ ਵੀ ਜਿਹੜਾ ਹੈਗਾ ਜੇ ਆਪਾਂ ਕਹੀਏ ਕਿ ਤਕਰੀਬਨ ਚੌਂਤੀ ਪੈਂਤੀ ਪਰਸੈਂਟ ਵੋਟ ਅਜੇ ਵੀ ਜਿਹੜੀ ਹੈ ਕਾਂਗਰਸ ਨੂੰ ਪਈ ਹੈਗੀ ਆ, ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਜੀ।
ਆਮ ਆਦਮੀ ਪਾਰਟੀ ਦੀ ਤਕਰੀਬਨ ਛਿਆਲੀ ਪਰਸੈਂਟ ਦੇ ਕਰੀਬ ਜਿਹੜੀ ਵੋਟ ਉਹਨਾਂ ਨੂੰ ਪਈ ਹੈਗੀ ਆ। ਪਰ ਦੇਖਦੇ ਹਾਂ, ਕਿਉਂਕਿ ਜੇ ਆਪਾਂ ਕਹੀਏ ਕਿ ਇਹਨਾਂ ਦੇ ਨਾਲ ਆਪਾਂ ਕਹਿ ਦਈਏ ਕਿ ਇੰਨੇ ਦੇ ਨਾਲ ਅਸੀਂ ਕਹਿ ਲਈਏ ਕਿ ਦੋ ਹਜ਼ਾਰ ਸਤਾਈ 'ਚ ਆਮ ਆਦਮੀ ਪਾਰਟੀ ਜਿੱਤੇਗੀ ਜਾਂ ਕਾਂਗਰਸ ਜਿੱਤੇਗੀ, ਉਹ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ।
ਜੀ,
ਇਹ ਤਾਂ ਜਿਮਨੀ ਚੋਣਾਂ 'ਚ ਨਾਰਮਲੀ ਕੀ ਹੈ ਕਿ ਸਰਕਾਰ ਦਾ ਪਲੜਾ ਹਮੇਸ਼ਾ ਹੀ ਭਾਰੀ ਹੁੰਦਾ ਹੈ, ਉਹਦੇ 'ਚ ਕੋਈ ਦੋ ਰਾਹ ਨਹੀਂ ਹੁੰਦੀਆਂ ਕਿ ਸਰਕਾਰ ਨੂੰ ਵੋਟਾਂ ਨਹੀਂ ਆਉਣੀਆਂ।
ਬਿਲਕੁਲ
ਇਹ ਚੀਜ਼ਾਂ ਆਪਣੇ ਆਪ 'ਚ ਕੁਝ ਮਾਇਨੇ ਰੱਖਦੀਆਂ ਨੇ।
ਬਿਲਕੁਲ ਜੀ। ਤੇ ਅਸੀਂ ਹੁਣ ਤਿੰਨ ਪਾਰਟੀਆਂ ਦਾ ਤਾਂ ਮੰਨ ਸਕਦੇ ਹਾਂ ਕਿ ਭਾਜਪਾਈਆਂ ਨੂੰ ਕਿਤੇ ਨਾ ਕਿਤੇ ਓਵਰ ਕੌਨਫੀਡੈਂਸ ਮਾਰ ਗਿਆ ਕਿ ਅਠਾਰਾਂ ਫੀਸਦ ਵੋਟ ਤਾਂ ਸਾਨੂੰ ਮਿਲ ਪਹੁੰਚ ਗਈ ਹੈ, ਅੱਗੇ ਵੀ ਅਸੀਂ ਇਸ ਰਾਹ ਨੂੰ ਹੋਰ ਬਾਈ ਤੱਕ ਲੈ ਕੇ ਜਾ ਸਕਦੇ ਹਾਂ, ਬਾਈ ਫੀਸਦ ਤੱਕ ਲੈ ਕੇ ਜਾ ਸਕਦੇ ਹਾਂ। ਕਾਂਗਰਸੀਆਂ ਦੇ ਵੱਲੋਂ ਦਿੱਤੇ ਗਏ ਬਿਆਨ ਤੇ ਕਾਂਗਰਸੀਆਂ ਨੂੰ ਇਹ ਭਾਵ ਪਾਉਣਾ ਕਿ ਹਾਂ ਅਕਾਲੀ ਦਲ ਤਾਂ ਰੇਸ ਦੇ ਵਿੱਚ ਹੈਗਾ ਨਹੀਂ ਹੈ ਤੇ ਅਸੀਂ ਤਾਂ ਹੋਰ ਸੌਖੇ ਤਰੀਕੇ ਦੇ ਨਾਲ ਜਿੱਤ ਜਾਣਾ, ਤੇ ਆਪਣੀ ਜੱਦੀ ਸੀਟ, ਜੱਦੀ ਹਲਕਾ ਵੀ ਕਾਂਗਰਸ ਦੇ ਪ੍ਰਧਾਨ ਜੇਕਰ ਗਵਾ ਬੈਠੇ ਨੇ ਤਾਂ ਅਸੀਂ ਸਮਝ ਸਕਦੇ ਹਾਂ ਮੌਜੂਦਾ ਕੀ ਹਾਲਾਤ ਹੋਣਗੇ ਇਸ ਪਾਰਟੀ ਦੇ। ਤੇ ਆਮ ਆਦਮੀ ਪਾਰਟੀ ਜੋ ਇਸ ਵੇਲੇ ਭੱਬਾ ਭਾਰ ਹੈ ਕਿ ਅਸੀਂ ਇੰਨੇ ਆਪਣੇ ਚਾਰ ਵਿੱਚੋਂ ਤਿੰਨ ਸੀਟਾਂ ਜਿੱਤ ਲਿੱਤੀਆਂ ਨੇ, ਤੇ ਉਹਨਾਂ ਹਾਲਾਤਾਂ ਦੇ ਵਿੱਚ ਇਹੀ ਵੇਖਣ ਨੂੰ ਮਿਲਦਾ ਕਿ ਆਮ ਆਦਮੀ ਪਾਰਟੀ ਹਲੇ ਮੁਲਾਂਕਣ ਨਹੀਂ ਕਰ ਸਕੀ ਕਿ ਅਕਾਲੀ ਦਲ ਜੇਕਰ ਉਤਰਿਆ ਹੁੰਦਾ ਮੈਦਾਨ ਦੇ ਵਿੱਚ ਤੇ ਉਹਨਾਂ ਦੀਆਂ ਤਿੰਨ ਸੀਟਾਂ ਜਿੱਤਣੀਆਂ ਵੀ ਔਖੀਆਂ ਹੋ ਜਾਣੀਆਂ ਸੀ। ਲੇਕਿਨ ਜਿੱਤ ਦੇ ਨਾਲ ਜਿੱਤ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਪੰਜਾਬ ਦਾ ਨਵਾਂ ਪ੍ਰਧਾਨ ਮਿਲ ਗਿਆ। ਪੰਜਾਬ ਦੇ ਪ੍ਰਧਾਨ ਜੋ ਹੁਣ ਤੱਕ ਹੋਇਆ ਕਰਦੇ ਸੀ ਸਰਦਾਰ ਭਗਵੰਤ ਮਾਨ, ਤੇ ਹੁਣ ਨਵੇਂ ਪ੍ਰਧਾਨ ਨੇ ਅਮਨ ਅਰੋੜਾ। ਅਮਨ ਅਰੋੜਾ ਜਿੱਤ ਦਾ ਜਸ਼ਨ ਇਸ ਕਦਰ ਮਨਾ ਰਹੇ ਨੇ ਕਿ ਭਾਵੇਂ ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਲਈਆਂ ਹੋਣ। ਗੱਲ ਇੱਥੇ ਹੈ ਤਿੰਨ ਬਾਈ ਪੋਲਸ ਦਾ, ਤਿੰਨ ਬਾਈ ਪੋਲਸ ਜਿੱਤਣਾ ਤੇ ਜਸ਼ਨ ਅਜਿਹਾ ਜਿਸ ਉਸ ਦੇ ਵਿੱਚ ਮੁੱਖ ਮੰਤਰੀ ਵੀ ਭਗਵੰਤ ਮਾਨ ਗੈਰ ਹਾਜ਼ਰ ਨਜ਼ਰ ਆ ਰਹੇ ਨੇ।
ਜੀ। ਹੂੰ ਹੂੰ ਬਿਲਕੁਲ, ਪਿਛਲੇ ਦਿਨੀ ਜਿਹੜਾ ਹੈ ਮਾਰਚ ਜਿਹੜਾ ਇੱਕ ਕੱਢਿਆ ਗਿਆ ਬਕਾਇਦਾ ਪਟਿਆਲਾ ਤੋਂ ਅੰਮ੍ਰਿਤਸਰ ਤੱਕ, ਇੱਕ ਤਰ੍ਹਾਂ ਦਾ ਜਿਹੜਾ ਆਪਾਂ ਕਹਿ ਲਈਏ ਕਿ ਜਿੱਤ ਦੇ ਜਸ਼ਨ ਦਾ ਮਾਰਚ ਕੱਢਿਆ ਗਿਆ, ਔਰ ਉਸ ਦੇ ਵਿੱਚ ਭਗਵੰਤ ਸਿੰਘ ਮਾਨ ਹੋਣਾ ਦੀ ਗੈਰ ਹਾਜ਼ਰੀ ਇਹ ਬਹੁਤ ਰੜਕੀ ਹੈਗੀ ਆ, ਜਿੱਦਾਂ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ।
ਜੀ
ਔਰ ਦੂਜੇ ਬੰਨੇ ਜਿਹੜਾ ਸੀ ਇਹਨਾਂ ਦਾ ਇੱਕ ਹੋਰ ਫੰਕਸ਼ਨ ਜਿਹੜਾ ਸੀ ਉਹ ਹੋ ਰਿਹਾ ਸੀਗਾ ਦਿੱਲੀ ਦੇ ਵਿੱਚ, ਪਾਰਟੀ ਦਾ ਫੰਕਸ਼ਨ ਲੋਕਲ ਸੀ, ਭਗਵੰਤ ਮਾਨ ਦੋਨੋਂ ਹੀ ਜਗ੍ਹਾ ਤੇ ਗੈਰ ਹਾਜ਼ਰ ਹੈਗੇ ਸਨ।
ਜੀ
ਹੁਣ ਕੀ ਉਹਨਾਂ ਨੂੰ ਹੌਲੀ-ਹੌਲੀ ਪਿੱਛੇ ਕੀਤਾ ਜਾ ਰਿਹਾ ਹੈ, ਜਾਂ ਦੂਜੇ ਬੰਨੇ ਜਿਹੜਾ ਹੈਗਾ ਹੈ ਕਿ ਜਿੱਦਾਂ ਤੁਸੀਂ ਗੱਲ ਕੀਤੀ ਅਮਨ ਅਰੋੜਾ ਹੋਣਾ ਦੀ, ਉਹਨਾਂ ਨੂੰ ਪੂਰਾ ਜੇ ਆਪਾਂ ਕਹੀਏ ਕਿ ਪ੍ਰਮੋਟ ਕੀਤਾ ਜਾ ਰਿਹਾ ਹੈ। ਹੁਣ ਜਿੱਦਾਂ ਤੁਸੀਂ ਕਿਹਾ ਕਿ ਜਿੱਤੇ ਤਾਂ ਹੈਗੇ ਆ ਬਾਈ ਇਲੈਕਸ਼ਨ, ਜਾਂ ਤਾਂ ਇਦਾਂ ਹੁੰਦਾ ਨਾ ਕਿ ਗਿੱਦੜਬਾਹੇ ਤੋਂ ਰੈਲੀ ਚੱਲਦੀ ਤੇ ਫਿਰ ਡੇਰਾ ਬਾਬਾ ਨਾਨਕ ਤੇ ਪੂਰੇ ਏਰੀਏ ਜਿਹੜੇ ਜਿੱਤ ਵਾਲੇ ਹੈਗੇ ਆ ਉਹ ਚੱਬੇਵਾਲ ਹੁੰਦੇ ਹੋਏ ਉੱਧਰ ਕਵਰ ਹੁੰਦਾ, ਫਿਰ ਆਪਾਂ ਸਮਝ ਸਕਦੇ ਸੀ।
ਜੀ ਹੂੰ
ਹੁਣ ਨਾ ਤੇ ਪਟਿਆਲੇ ਦੇ ਵਿੱਚ ਇਲੈਕਸ਼ਨ ਹੋਇਆ, ਨਾ ਹੀ ਇਸ ਪੂਰੇ ਰੂਟ ਦੇ ਵਿੱਚ ਇਲੈਕਸ਼ਨ ਹੋਇਆ, ਇਸ ਤਰ੍ਹਾਂ ਦਾ ਵੀ ਕੁਝ ਨਹੀਂ ਹੋਇਆ ਹੈਗਾ।
ਜੀ ਜੀ
ਤੇ ਕਿਤੇ ਨਾ ਕਿਤੇ ਕਹਿੰਦੇ ਵੀ ਜਿਹੜੀਆਂ ਆਉਣ ਵਾਲੀਆਂ ਮਿਊਨਿਸਪਲ ਚੋਣਾਂ ਹੈਗੀਆਂ ਉਹਨਾਂ ਦਾ ਐਲਾਨ ਹੋ ਸਕਦਾ ਹੈ, ਉਹ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੋਣੀਆਂ ਨੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਵੱਡਾ ਜਿਹੜਾ ਹੈ ਹੋ ਹੁੱਲਾ ਇੱਕ ਈਵੈਂਟ ਜਿਹੜਾ ਹੈ ਕ੍ਰੀਏਟ ਜਿਹੜਾ ਕੀਤਾ ਗਿਆ। ਦੂਜਾ ਜਿਹੜਾ ਕਿ ਅਮਨ ਅਰੋੜਾ ਹੋਣਾ ਨੂੰ ਜਾਂ ਜਿਹੜੇ ਨਾਲ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼ੈਰੀ ਕਲਸੀ, ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰਮੋਟ ਜਿਹੜਾ ਹੈ ਕੀਤਾ ਜਾ ਰਿਹਾ ਹੈਗਾ। ਹੁਣ ਅਜੇ ਤੱਕ ਜਿਹੜਾ ਕੋਈ ਇਸ ਤਰ੍ਹਾਂ ਦਾ ਨਹੀਂ ਆਇਆ ਕਿ ਕਿਉਂ ਨਹੀਂ ਹਾਜ਼ਰ ਹੋਏ, ਪਰ ਦੇਖਦੇ ਹਾਂ ਕੀ ਇਸ ਦੇ ਵਿੱਚ ਹੁੰਦਾ ਹੈ।
ਜੀ
ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਤਬਦੀਲੀਆਂ ਲਿਆਂਦੀਆਂ ਜਾਂਦੀਆਂ ਜੇ ਨਾ, ਜਾਂ ਕਿ ਇਸੇ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਚੱਲਦਾ ਰਹਿੰਦਾ?
ਜੀ ਜਦ ਅਸੀਂ ਗੱਲ ਕਰਦੇ ਹਾਂ ਕਿ ਇਹਨਾਂ ਹਾਲਾਤਾਂ ਦੇ ਵਿੱਚ ਜਦ ਜਿੱਤਦੀਆਂ ਨੇ ਤਮਾਮ ਸਿਆਸੀ ਪਾਰਟੀਆਂ, ਹਰ ਇੱਕ ਸਿਆਸੀ ਪਾਰਟੀ ਨੂੰ ਪਤਾ ਹੈ ਕਿ ਜਦ ਕਿਸੇ ਵੀ ਸੂਬੇ ਦੇ ਵਿੱਚ ਬਾਈਪੋਲਸ ਹੋਣੇ ਨੇ, ਬਾਈਪੋਲਸ ਦੇ ਵਿੱਚ ਸਭ ਤੋਂ ਵੱਧ ਝੁਕਾਅ, ਅਸੀਂ ਇੱਥੇ ਗੱਲ ਅਸੈਂਬਲੀ ਇਲੈਕਸ਼ਨਸ ਦੀ ਕਰ ਰਹੇ ਹਾਂ, ਅਸੀਂ ਇੱਥੇ ਗੱਲ ਹਲੇ ਲੋਕ ਸਭਾ ਇਲੈਕਸ਼ਨਸ ਦੀ ਨਹੀਂ ਕਰ ਰਹੇ। ਬਾਈਪੋਲਸ ਦੇ ਵਿੱਚ ਵੱਧ ਝੁਕਾਅ ਫਿਰ ਵੀ ਹੁੰਦਾ ਹੀ ਹੈ ਕਿ ਸੱਤਾ ਧਿਰ ਕਿਤੇ ਨਾ ਕਿਤੇ ਬਾਜੀ ਮਾਰ ਜਾਏਗੀ। ਮਾਇਨੇ ਅਸੀਂ ਇਸ ਮਾਰਚ ਦੇ ਇਹੀ ਸਮਝੀਏ ਕਿ ਹਾਂ
ਬਿਲਕੁਲ, ਲੋਕਾਂ ਨੇ ਕੀ ਹੈ ਕਿ ਲੋਕਲ ਲੈਵਲ ਤੇ ਕੰਮ ਜਿਹੜੇ ਆ ਕਰਵਾਉਣੇ ਹੁੰਦੇ ਆ।
ਜੀ
ਜਿੱਦਾਂ ਆਪਾਂ ਨੂੰ ਪਤਾ ਕਿ ਅਜੇ ਵੀ ਢਾਈ ਸਾਲ ਪਏ ਨੇ, ਸਰਕਾਰ ਅਜੇ ਚੱਲਣੀ ਹੈਗੀ ਆ, ਲੋਕਾਂ ਦੇ ਬਹੁਤ ਸਾਰੇ ਲੋਕਲ ਕੰਮ ਨੇ, ਤੇ ਉਹਦੇ 'ਚ ਹੁੰਦਾ ਹੀ ਹੈ ਕਿ ਕਿਤੇ ਨਾ ਕਿਤੇ ਸਰਕਾਰ ਦੇ ਵੱਲ, ਮੌਜੂਦਾ ਸਰਕਾਰ ਵੱਲ ਜਿਹੜਾ ਝੁਕਾਅ ਹੁੰਦਾ ਹੈਗਾ। ਮਾਇਨੇ ਇਹਦੇ ਇਹੀ ਨੇ ਕਿ ਜਿੱਦਾਂ ਆਪਾਂ ਕਹਿ ਰਹੇ ਹਾਂ ਨਾ ਕਿ ਕਿਤੇ ਨਾ ਕਿਤੇ ਇਹਨਾਂ ਨੂੰ ਨਾਲ ਲੈ ਕੇ ਜਿਹੜਾ ਹੈਗਾ ਕਿ ਪੂਰਾ ਇੱਕ ਮਾਹੌਲ ਜਿਹੜਾ ਸੈਲੀਬ੍ਰੇਟ ਕੀਤਾ ਜਾਵੇ। ਅਰਵਿੰਦ ਕੇਜਰੀਵਾਲ ਖੁਦ ਉੱਥੇ ਆਪ ਨਾਲ ਹੈਗੇ ਨੇ, ਤੇ ਪਹਿਲਾਂ ਉਹਨਾਂ ਨੂੰ ਆਪਾਂ ਕਹੀਏ ਕਿ ਨਾ ਇਸ ਟਾਈਮ ਉਹ ਦਿੱਲੀ ਦੇ ਮੁੱਖ ਮੰਤਰੀ ਵੀ ਨਹੀਂ ਹੈਗੇ, ਤੇ ਐਡੇ ਵੱਡੇ ਪ੍ਰੋਗਰਾਮ ਜੇ ਦੋ ਹੋ ਰਹੇ ਨੇ ਤੇ ਦੂਜੀ ਸਭ ਤੋਂ ਸਟਰੋਂਗ ਸਟੇਟ ਪੰਜਾਬ ਹੈਗੀ ਆ ਤੇ ਉਹਦੇ ਮੁੱਖ ਮੰਤਰੀ ਦਾ ਨਾਂ ਹੋਣਾ, ਇਹ ਕਿਤੇ ਨਾ ਕਿਤੇ ਥੋੜਾ ਜਿਹਾ ਜਿਹੜਾ ਹੈਗਾ ਵਿਸ਼ਾ ਜਿਹੜਾ ਬਣਿਆ ਹੋਇਆ ਹੈ।
ਜੀ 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 ਹੂੰ ਜੀ ਇਹ ਵੀ ਹੋ ਸਕਦਾ ਕਿ ਲੋਕਾਂ ਦੇ ਵਿੱਚ ਇੱਕ ਐਕਸੈਪਟੈਂਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੇਖੋ ਅਸੀਂ ਇਹ ਬਦਲ ਦਿੱਤਾ ਬੰਦਾ।
ਜੀ ਜੀ।
ਹਲੇ ਵੀ ਕਹਿਣ ਵਾਲੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਜੋ ਪੰਜਾਬ ਦੇ ਅਸਲੀ ਚਿੰਤਕ ਨੇ ਉਹ ਇਹੀ ਕਹਿ ਰਹੇ ਨੇ, ਭਾਜਪਾ ਦਾ ਪ੍ਰਧਾਨ ਦੀ ਦਾਅਵੇਦਾਰੀਆਂ ਵੀ ਡਗਮਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ, ਆਮ ਆਦਮੀ ਪਾਰਟੀ ਦੇ ਪ੍ਰਧਾਨ ਦੀਆਂ ਵੀ ਜੋ ਕਿਆਸ ਰਹੀਆਂ ਸੀਗੀਆਂ ਉਹਦੇ ਉੱਤੇ ਵੀ ਹੁਣ ਮੋਹਰ ਲੱਗ ਗਈ ਹੈ। ਅਕਾਲੀ ਦਲ ਦਾ ਪ੍ਰਧਾਨ ਕਿਹੜਾ ਹੈ ਕਿਹੜਾ ਨਹੀਂ, ਇਹ ਵੀ ਤਮਾਮ ਚੀਜ਼ਾਂ ਵਾਪਰੀਆਂ ਨੇ। ਹੁਣ ਹਾਲ ਫਿਲਹਾਲ ਦੇ ਵਿੱਚ ਪਤਾ ਲੱਗਣਾ ਕਿ ਹੁਣ ਕਾਂਗਰਸ ਦਾ ਜੋ ਵੋਟਾਂ ਦੇ ਵਿੱਚ ਪਰਫਾਰਮੈਂਸ ਰਹੀ ਹੈ, ਇਹ ਇਸ ਦੀ ਜ਼ਿੰਮੇਵਾਰੀ ਰਾਜਾ ਵੜਿੰਗ ਲੈਂਦਿਆਂ ਹੋਇਆਂ ਆਪਣੀ ਕੁਰਸੀ ਤਿਆਗਦੇ ਨੇ ਜਾਂ ਨਹੀਂ। ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਵੀ ਜੋ ਅਪਡੇਟ ਆਏਗੀ ਤੁਹਾਡੇ ਤੱਕ ਨਿਰੰਤਰ ਪਹੁੰਚਾਉਂਦੇ ਰਹਾਂਗੇ।